ਤੇ ਭਾਈ ਲਾਲੋ ਆਖਦਾ, ਮਹਾਰਾਜ ਤੁਸੀਂ ਜਨੇਊ ਪਾਇਆ ਤੇ ਪਾਤਸ਼ਾਹ ਤੁਸੀਂ ਜਨੇਊ ਪਾਇਆ, ਇਸ ਵਾਸਤੇ ਚਲੋ ਨਾ ਬਈ ਤੁਸੀਂ ਉਥੇ ਚੌਂਕੇ ਵਿੱਚ ਬੈਠ ਕਰਕੇ ਲੰਗਰ ਛਕੋ, ਇਸ ਤਰ੍ਹਾਂ ਲੰਗਰ ਬਾਹਰ ਨਹੀਂ ਛਕ ਸਕਦੇ। ਤੇ ਮਹਾਰਾਜ ਆਖਣ ਲੱਗੇ, ਇਹ ਜਿਹੜੀ ਜਿੰਨੀ ਧਰਤੀ ਹੈ ਇਹ ਭਾਈ ਸਾਰਾ ਹੀ ਚੌਂਕਾ ਹੈ, ਤੇ ਜਿਹੜੇ ਸੱਚ ਦੇ ਨਾਲ ਰੱਤੇ ਨੇ ਉਹ ਹੀ ਸੁੱਚੇ ਨੇ, ਪਖੰਡ ਕਰਨ ਵਾਲਾ ਸੁੱਚਾ ਨਹੀਂ ਹੈ। ਭਾਈ ਲਾਲੋ ਮਹਾਰਾਜ ਦਾ ਬਚਨ ਸੁਣਿਆ, ਬੜਾ ਆਨੰਦ ਵਿੱਚ ਹੋ ਗਿਆ। ਪਾਤਸ਼ਾਹ ਦੇ ਹੁਕਮ ਮੰਨ ਜਲਦੀ ਦੇ ਨਾਲ ਘਰ ਗਿਆ ਹੈ। ਘਰੋਂ ਜਾ ਕਰਕੇ ਜਿਹੜਾ ਲੰਗਰ ਤਿਆਰ ਹੋਇਆ ਹੈ ਉਹ ਲੰਗਰ ਲੈ ਕਰਕੇ ਆਇਆ। ਲੰਗਰ ਲਿਆ, ਮਹਾਰਾਜ ਦੇ ਅੱਗੇ ਥਾਲ ਰੱਖਣਾ ਕੀਤਾ। ਜਦੋਂ ਭਾਈ ਮਰਦਾਨੇ ਨੇ ਉਹ ਲੰਗਰ ਵੇਖਿਆ ਹੈ, ਬਾਜਰੇ ਦੀ ਰੋਟੀ ਹੈ ਤੇ ਸਰੋਂ ਦਾ ਸਾਗ ਹੈ। ਬਾਜਰੇ ਦੀ ਰੋਟੀ ਨਾਲ ਸਰੋਂ ਦਾ ਸਾਗ ਵੇਖ ਭਾਈ ਮਰਦਾਨਾ ਮਨ ਦੇ ਵਿੱਚ ਹੁਣ।